ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਬਾਈ ਕੋਲੋਂ ਪੰਜ ਛੇ ਝੋਟੀਆਂ ਸੇਲ ਆ, ਸਾਰੀਆਂ ਹਰਿਆਣੇ ਦੀਆਂ ਵਾ, ਕੁਛ ਦੋਂਦੀਆਂ, ਚੌਗੀਆਂ ਤੇ ਛਿੱਗੀਆਂ। ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਬਾਰ ਸਾਹਿਬ, ਕਿਰਪਾ ਮਹਾਰਾਜ ਦੀ। ਗੱਲ ਇਦਾਂ ਵਾ ਵੀ ਚੜ੍ਹਦੀ ਕਲਾ ਵਾ, ਮਾਲ ਵਿਕਣ ਡਿਆ, ਬਹੁਤ ਵਧੀਆ ਮਾਲਕ ਦੀ ਕਿਰਪਾ ਵਾ।
ਚਲੋ ਕਿਰਪਾ ਜੀ। ਹਾਂਜੀ ਹਾਂਜੀ
ਇੱਦਾਂ ਵਾ ਵੀ YouTube ਦਾ ਤੇ ਕੰਮ ਬਹੁਤ ਵਧੀਆ, ਮੈਂ ਹਰ ਵਾਰੀ ਆਨਾ ਚੰਗਾ।
ਹਾਂਜੀ ਹਾਂਜੀ
ਆਪਾਂ ਸਾਰੇ ਭੈਣ ਭਰਾ ਵਪਾਰੀ ਕੰਮ ਕਰਨ ਡੇ ਆ। ਚਲੋ ਜਿਹੜੇ ਵੀ ਕਿਸੇ ਚੈਨਲ ਤੇ ਵੀਡੀਓ ਪਾਉਣ ਡੇ ਆ, ਸਾਰੇ ਚੰਗਾ ਹੀ ਕੰਮ ਕਰਦੇ ਆ। ਵਿੱਚ ਦੋ ਚਾਰ ਜਿਹੜੇ ਮਾੜੇ ਵੀ ਆ, ਮੈਂ ਨਾ ਵੀ ਉਹ ਮਤਲਬ ਕਿ ਚੈਨਲ ਨੇ ਜਿਹੜਾ ਆਪਣਾ YouTube ਵਾਲਾ ਕੰਮ ਆ, ਉਹ ਕਿਤੇ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਕੋਈ ਘੱਟ ਨਾ ਜਾਵੇ, ਸਾਫ ਸੁਥਰਾ ਤੇ ਚੰਗਾ ਸਾਰੇ ਕੰਮ ਮੇਰਾ ਭਰਾ ਕਰੋ।
ਹਾਂਜੀ ਹਾਂਜੀ
ਇਹੋ ਹੀ ਸਾਡੀਆਂ ਬੇਨਤੀਆਂ ਵਾ। ਚਲੋ ਕਈ ਬੰਦੇ ਸਾਨੂੰ ਵੀ ਕਈ ਮੁੜ ਕੇ ਬਾਅਦ ਚ ਫੋਨ ਕਰਦੇ ਆ ਸਿਆਣੇ ਸਮਝ ਕੇ, ਤੇ ਚਲੋ ਸਾਫ ਸੁਥਰਾ ਹੀ ਕੰਮ ਕਰੀਏ ਤੇ ਉਸ ਗੱਲ ਦਾ ਵਾਧਾ ਵਾ। ਸਾਫ ਮਹੀਂ ਲਾਈਏ, ਦੋ ਪੈਸੇ ਵੱਧ ਲਾ ਲਈਏ ਤੇ ਉਹ ਫਿਰ ਮੈਂ ਮਤਲਬ ਕਿ ਗੱਲ ਇਦਾਂ ਵਾ ਵੀ ਅੜ ਕੇ ਵੇਚ ਲਈਦੀ ਆ, ਤੇ ਲੈਣਾ ਤੇ ਆਪਾਂ ਮੁਨਾਫਾ ਹੀ ਆ।
ਹਾਂਜੀ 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 ਮੁਨਾਫਾ ਜੀ।
ਉਸ ਤਰ੍ਹਾਂ ਇਹ ਵਪਾਰੀ ਕਈ ਕਹਿੰਦੇ ਵੀ ਮੁਨਾਫਾ ਲੈਣਾ ਵਾ, ਪਰ ਗੇਮ ਇਦਾਂ ਵਾ ਵੀ ਸਾਫ ਸੁਥਰਾ ਚੰਗਾ ਡੰਗਰ ਕਿਸੇ ਨੂੰ ਦੁੱਧ ਵਾਲਾ ਪਵੇ ਤੇ ਅਗਲਾ ਗਾਹਕ ਖੁਸ਼ ਹੁੰਦਾ। ਅੱਜ ਬਾੜ ਸਾਹਿਬ ਆਪਣੇ ਕੋਲ ਜ਼ਿਆਦਾਤਰ ਕੱਟੀਆਂ ਦੋਂਦੀਆਂ ਤੇ ਚੌਗੀਆਂ ਵਾ।
ਠੀਕ ਹੈ ਜੀ।
ਕੋਈ ਹਫ਼ਤੇ ਇੱਕ ਮੈਂ ਸਿਰਫ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਕੋਈ ਹਫ਼ਤੇ ਤੋਂ ਵੱਧ ਨਹੀਂ ਸੂਈ।
ਠੀਕ ਹੈ।
ਜ਼ਿਆਦੀਆਂ ਚੰਗੀਆਂ ਵਾ, ਮੌਕਾ ਹੀ ਨਹੀਂਗਾ ਮਿਲਦਾ ਵੀਡੀਓ ਪਾਉਣ ਡਿਆ ਦਾ।
ਹਾਂਜੀ ਹਾਂਜੀ ਹਾਂਜੀ
ਇਹ ਮੈਂ ਤੁਹਾਨੂੰ ਗੱਲ ਅੱਗੇ ਵੀ ਆਖੀ ਸੀ ਵੀ ਹਫ਼ਤੇ ਬਾਅਦ ਵੀਡੀਓ ਬੜੇ ਜ਼ੋਰ ਨਾਲ ਪੈਂਦੀ ਆ।
ਹਾਂਜੀ
ਮਈਆਂ ਲਿਆਈ ਦੀਆਂ ਵਾ, ਦੋ ਤੇ ਤਿੰਨ ਦਿਨ ਉੱਧਰ ਲੱਗ ਜਾਂਦੇ, ਦੋ ਦਿਨ ਲੱਗ ਗਏ, ਤਿੰਨ ਦਿਨ ਲੱਗ ਗਏ। ਮਾਲ ਥੋੜ੍ਹਾ ਜਿਹਾ ਫਿਰ ਫਰ ਕੇ ਲੱਭਣਾ ਪੈਂਦਾ ਸੋਇਆ ਸੋਇਆ। ਜੇ ਗੱਭਣ ਮੈਂ ਲੈਣੀ ਹੋਵੇ ਫਿਰ ਤੇ ਚਲੋ ਇੱਥੇ ਪਿੰਡਾਂ 'ਚ ਜਾਂ ਉੱਧਰੋਂ, ਪਰ ਅਸੀਂ ਆਪਾਂ ਤੇ ਮਾਲ ਥੋੜ੍ਹਾ ਜਿਹਾ ਇੱਧਰ ਦਾ ਥੋੜ੍ਹਾ ਜਿਹਾ ਘੱਟ ਲੈਣ ਡੇ ਆ, ਉੱਧਰ ਦੀਆਂ ਝੋਟੀਆਂ ਲੈਣ ਡੇ ਆ।
ਹਾਂਜੀ ਹਾਂਜੀ
ਐਰਕਾਂ ਤੇ ਰਾਜਸਥਾਨ ਤੋਂ ਜਾ ਕੇ ਲਿਆਂਦੀਆਂ ਝੋਟੀਆਂ, ਜਿਆਦੀਆਂ ਕੁਆਲਿਟੀ ਵਾਲੀਆਂ ਤੇ ਜਿਆਦੀਆਂ ਚੰਗੀਆਂ।
ਅੱਛਾ ਅੱਛਾ।
ਐਰਕਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਕੱਢਣ ਵਾਲੀਆਂ ਪਹਿਲਣਾਂ ਝੋਟੀਆਂ ਵਾ।
ਠੀਕ ਹੈ ਠੀਕ ਹੈ
ਆਪੇ ਮੇਰਾ ਵੀਰ ਕੋਈ ਨਰਕ ਪਰਖ ਕਰਕੇ ਲਵੇ ਵੀ ਹੈਗੀਆਂ ਕਿ ਨਹੀਂ ਹੈਗੀਆਂ।
ਠੀਕ।
ਤੇ ਚਲੋ ਚਲਾਈਏ ਕੰਮ। ਚਾਰ ਦੰਦ ਦਵਾਈ ਕੱਟੀ।
ਚਾਰ ਦੰਦ ਕੱਟੀ।
ਹਾਂ, ਇਹ ਨਾ ਮਤਲਬ ਕਿ ਬਾੜ ਸਾਹਿਬ ਮੈਂ ਨਾ ਕਿਸੇ ਨੇ ਡਕਾਈ ਸੀ ਅੱਜ, ਡਕਾਈ ਤੇ ਮਤਲਬ ਕਿ ਗੱਲ ਇਸ ਤਰ੍ਹਾਂ ਵੀ ਉਹਨਾਂ ਨੇ ਆਣ ਕੇ ਸੱਤ ਸਾਢੇ ਸੱਤ ਵਜੇ ਨਾਲ ਮੈਂ ਚਵਾਈ ਆ ਸਵੇਰੇ।
ਅੱਛਾ ਜੀ। ਠੀਕ ਹੈ।
ਦੁੱਧ ਝੋਟੀ ਕੋ ਦਸ ਤੋਂ ਗਿਆਰਾਂ ਲੀਟਰ ਹੋਊਗਾ, ਪੱਕਾ ਕਹਿਣ ਵਾਲੀ ਗੱਲ ਨਹੀਂ, ਦਸ ਤੋਂ ਗਿਆਰਾਂ ਲੀਟਰ ਦੁੱਧ ਵਾ ਤੇ ਚਾਰ ਦੰਦ ਵਾ।
ਠੀਕ ਠੀਕ। ਦਸ ਤੋਂ ਗਿਆਰਾਂ ਲੀਟਰ। ਚੰਗੀ ਬੇਲ, ਬੇਲ ਵੀ ਚੰਗੀ ਕੱਟੀ।
ਤੇ ਇਹਨੂੰ ਅੱਜ ਸੂਈ ਨੂੰ ਸਾਰੇ ਸੱਤ ਦਿਨ ਹੋਏ। ਤੋਰ ਜੱਗੀ ਉਧਰੋਂ ਐ ਲਿਆ, ਇੱਧਰ ਲੈ ਸਿੱਧਾ ਹੀ, ਸਿੱਧਾ ਲੈ ਉਹ ਆ। ਹੁਣ ਅਸੀਂ ਸਾਫ ਸੁਥਰਾ ਕੰਮ ਕਰਨੇ ਤੇ ਮਾਲ ਸਾਡਾ ਵਿਕਦਾ ਜਾਈ ਜਾਂਦਾ।
ਹਾਂਜੀ ਹਾਂਜੀ ਜਾਨ।
ਚਲ ਇਹ ਨਹੀਂ ਕੋਈ ਜ਼ਰੂਰੀ ਗੱਲ ਹੁੰਦੀ ਆ ਵੀ ਚੈਨਲ ਜ਼ਿਆਦੇ ਵੱਡੇ ਤੇ ਪਾਓ ਤੇ ਫੇਰ ਹੀ ਮਾਲ ਵਿਕਦਾ ਵਾ।
ਹਾਂਜੀ ਹਾਂਜੀ।
ਸਾਨੂੰ ਮਤਲਬ ਕਿ ਗੱਲ ਤਾਂ ਮੈਂ ਚੱਲਣ ਡਿਆ ਨੂੰ ਚਾਰ ਪੰਜ ਮਹੀਨੇ ਹੋ ਗਏ ਆ ਮਾਲਕ ਦੀ ਕਿਰਪਾ ਨਾਲ।
ਬਿਲਕੁਲ ਬਿਲਕੁਲ।
ਜੇ ਮਾਲ ਸਾਫ ਸੁਥਰਾ ਚੰਗਾ ਵੇਚੀਦਾ ਸੀ ਤੇ ਮਾਲਕ ਸਾਡੇ ਗਾਹਕ ਜਿਹੜੇ ਜੁੜੇ ਭੈਣ ਭਰਾ ਉਹ ਸਾਡੇ ਕੋਲ ਮਾਲ ਲਈ ਜਾਂਦੇ ਆ।
ਹਾਂਜੀ ਹਾਂਜੀ।
ਤੇ ਮਾਲ ਬਹੁਤ ਹੀ ਵਧੀਆ ਵੇਚਣ ਡੇ ਆ, ਬੜਾ ਵਧੀਆ ਭੈਣ ਭਰਾ ਸਾਥ ਵੀ ਦੇਣ ਡੇ ਆ ਤੇ ਚੈਨਲ ਵੀ ਵੱਧ ਤੋਂ ਵੱਧ ਸਾਡਾ ਗਰੋਥ ਕਰਨ ਡਿਆ ਤੇ ਵੀਡੀਓ ਵੀ ਵਧੀਆ ਚੱਲਣ ਡੀਆਂ।
ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਇਹ ਆ ਮਾਲ ਵਿਕਣ ਦੀ, ਤੇ ਮਾਲ ਵੀ ਬੜਾ ਵਧੀਆ ਵਿਕਣ ਡਿਆ ਵਾ, ਭੈਣ ਭਰਾ ਵੀ ਸਹਿਯੋਗ ਦੇਣ ਡੇ ਆ, ਫੋਨ ਵੀ ਕਰਨ ਡੇ ਆ। ਸਾਫ ਸੁਥਰਾ ਕਰਾਂਗੇ ਤੇ ਫਿਰ ਮੈਂ ਤੇ ਇਹ ਕਹਿੰਦਾ ਵੀ ਜਿੱਥੇ ਮਰਜ਼ੀ ਬੰਨ ਕੇ ਵੇਚ ਲਓ, ਵਿਕ ਜਾਣਾ।
ਹਾਂਜੀ ਹਾਂਜੀ।
ਜਦੋਂ ਆਪਾਂ ਮਤਲਬ ਕਿ ਗੱਲ ਇਦਾਂ ਵਾ ਵੀ ਵੇਚਣਾ ਮਤਲਬ ਕਿ ਉਦਾਂ ਦਾ ਤਾਂ ਗੱਲ ਵੱਖਰੀ ਹੈ। ਝੋਟੀ ਕੋ ਚਾਰ ਦੰਦ ਤੇ ਦਸ ਤੋਂ ਗਿਆਰਾਂ ਕਿਲੋ ਦੁੱਧ ਆ ਤੇ ਸਵੇਰੇ ਸੱਤ ਵਜੇ ਬੰਦਿਆਂ ਨੇ ਚਵਾਈ ਸੀ, ਡਕਾਈ ਸੀ ਝੋਟੀ।
ਹਾਂਜੀ।
ਪੈਸੇ ਲਾਉਂਦੇ ਸੀ ਮਤਲਬ ਕਿ ਝੋਟੀ ਦਾ ਇੱਕ ਦਸ ਵੀ ਲਾਉਂਦੇ ਸੀ, ਥੋੜਾ ਜਿਹਾ ਉਧਾਰ ਕਰਦੇ ਸੀ, ਪਰ ਆਪਾਂ ਉਧਾਰ ਨਹੀਂ ਦੇਣੀ। ਹੁਣ ਝੋਟੀ ਮਤਲਬ ਕਿ ਮੁੱਲ ਇੱਕ ਵੀਹ, ਇੱਕ ਪੰਦਰਾਂ ਕੋਈ ਨਹੀਂ, ਇੱਕ ਦਸ ਮੁੱਲ, ਇੱਕ ਨੌ ਦੀ ਦੇਣੀ।
ਇੱਕ ਨੌ ਦੀ।
ਹਾਂ, ਦਸ ਵੀ ਲਾਉਂਦੇ ਹਜੇ
ਠੀਕ ਹੈ ਜੀ। ਆਹ ਵੇਖੋ ਝੋਟੀ ਚੈੱਕ ਕਰੋ ਤੁਸੀਂ, ਥਣ
ਹੈ ਦਸ ਤੋਂ ਗਿਆਰਾਂ ਕਿਲੋ ਥਣ ਦੁੱਜਣ ਵਾਲਾ, ਵੀ ਥਣ ਦੁੱਜਣ ਵਾਲਾ, ਚਵਾਈ ਇੱਕ ਨੰਬਰ ਦੀ, ਕੱਟਾ ਮਗਰ।
ਥਣ ਚੈੱਕ ਕਰੋ ਤੁਸੀਂ, ਦੂਜਾ ਆ ਥਣ ਲੱਗਾ ਇਹਨੂੰ। ਬਿਲਕੁਲ।
ਤੇ ਵੇਖੋ ਵੀ ਸੱਤ ਵਜੇ ਦੀ ਚਵਾਈ ਸੀ ਮੈਂ ਦੀ ਆ, ਬੱਚੇ ਗਾੜੀ ਬੰਨਣ ਦੇ ਨਾਲ ਯਕੀਨ ਵਾਲੀ ਗੱਲ ਵਾ ਵੀ ਸਾਡੇ ਕੈਮਰੇ ਲੱਗੇ, ਸੱਤ ਵਜੇ ਚਵਾਈ ਹੋਈ ਤੇ ਪੰਜ ਵੱਜ ਕੇ ਸੋਲਾਂ ਮਿੰਟ ਹੋ ਗਏ ਜੀ, ਇਹ ਪੰਜ ਵੱਜ ਕੇ ਸੋਲਾਂ ਮਿੰਟ ਹੋ ਗਏ ਆ।
ਹਾਂ ਠੀਕ ਹੈ। ਹਾਂਜੀ ਹਾਂਜੀ।
ਤੇ ਹਾਲੇ ਸਗੋਂ ਝੋਟੀ ਦਾ ਟਾਈਮ ਰਹਿੰਦਾ ਵਾ, ਮਤਲਬ ਕਿ ਸੱਤ ਜੇ ਸੱਤ ਵਜੇ ਦਾ ਹਿਸਾਬ ਨਾਲ ਚਵਾਈ ਹੋਈ ਨਾ, ਪੂਰੀ ਬਣਦੀ ਥੱਲਿਓ।
ਹੂੰ ਹੂੰ।
ਦਸ ਮੁੱਲ ਵਾ, ਇੱਕ ਨੌ ਦੀ ਦੇਣੀ। ਇਹ ਬਾਰਸਾ ਪਿਓਰ ਦੋਂਦੀ।
ਪਿਓਰ ਦੋਂਦੀ।
ਹਾਂ, ਇਹਨੂੰ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਜੀ।
ਠੀਕ ਹੈ ਠੀਕ ਹੈ।
ਇਹਦੇ ਕੋਲ ਦੁੱਧ ਬਾਰਾਂ ਲੀਟਰ ਪੱਕਾ, ਗੱਲ ਇਦਾਂ ਲੀਟਰਾਂ ਵਾਲਾ, ਉਸ ਤਰ੍ਹਾਂ ਝੱਗ ਝੁੱਗ ਵਾਲਾ ਤੇਰਾਂ ਤੋਂ ਚੌਦਾਂ ਵੀ ਦੱਸੀ ਜਾਈਏ, ਤੇਰਾਂ ਤੋਂ ਚੌਦਾਂ ਪਿਓਰ ਦੋਂਦੀ, ਸਵਾ ਦੋਵਾਂ ਸਾਲਾਂ ਦੀ ਆ ਪਿਓਰ ਦੋਂਦੀ ਕੱਟੀ, ਪੂਰੀ ਪਾਲ ਜੋੜ ਤੇ ਜਿਆਦੀ ਚੰਗੀ।
ਠੀਕ ਹੈ। ਪਿਓਰ ਦੋਂਦੀ ਆ।
ਤੇ ਸਿੰਗ ਵੇਖੋ ਮੇਰਾ ਵੀ ਐ ਤਸੱਲੀ ਕਰਕੇ ਤੇ ਫੇਰ ਮੇਰਾ ਵੀ ਵੀਡੀਓ ਤਿੰਨ ਚਾਰ ਵਾਰੀ ਵੇਖ ਕੇ ਫੇਰ ਗੱਲ ਕਰੇ ਕੋਈ ਸਾਡੇ।
ਸਿੰਘ ਸਿੰਘ ਦੀ ਕੁਆਲਿਟੀ ਤੇ ਥਣ ਚੈੱਕ ਕਰੋ ਤੁਸੀਂ। ਹਾਂ ਦੇਖੋ ਪਿੱਠ ਪੂਰਾ ਵੀ ਚੰਗਾ, ਪਲੀ ਪੁਲੀ ਬਹੁਤ ਚੰਗੀ ਹੈ।
ਥਣ ਬੜਾ ਚੰਗਾ, ਬੱਚੇ ਗਾੜੀ ਬੰਨਣ ਨਾਲ ਥੋੜੀ ਜਿਹੀ ਮੈਂ ਆ ਗਈ ਆ।
ਹਾਂ ਪਿੱਠ ਉਹਦਾ ਵੀ ਥਣ ਬੜਾ ਕੁਆਲਿਟੀ ਆ।
ਇੱਕ ਮਿੰਟ ਗਾਲਾ ਪਾਸਾ ਵਿਖਾ ਲਓ, ਇਹ ਤੇ ਗਿਆਨ ਘੁਮਾ, ਇਹਨੂੰ ਘੁਮਾ।
ਆਹ ਵੇਖੋ ਥਣ ਵੇਖੋ ਕੁਆਲਿਟੀ।
ਗਾਲਾ ਗਾਲ ਦੇ ਪਾਸਾ ਥਣ ਤੇ ਵਿਖਾ ਲਓ ਤੇ ਸਿੰਗ ਵਿਖਾ ਲਓ ਜੀ।
ਇਹ ਆਹ ਵੇਖੋ ਗਾੜੀ, ਆਹ ਵੇਖੋ ਤੇ ਹੁਣ ਸਿੰਘ ਵੇਖੋ, ਆਹ ਵੇਖੋ।
ਆਹ ਸਿੰਗ ਵਿਖਾ ਲਓ, ਸਿੰਗਾਂ ਵਾਲੀ ਜਗੀ ਕਰੋ। ਪਰੇ ਨੂੰ ਘੁਮਾ, ਵੇਖ ਸਿੰਗ ਕੁਆਲਿਟੀ ਐਨੂੰ ਤੇ ਆ ਜਾ।
ਲਓ ਜੀ।
ਥਣ ਝੋਟੀ ਦੇ ਇਦਾਂ ਦੇ ਚਾਰੇ ਪੀੜੀਆਂ ਦੇ ਪਾਵੇਂ ਵਰਗੇ ਲੱਗੇ ਆ, ਜਿੱਦਾਂ ਆਹ ਸਾਡੇ ਬੁਰਜੀਆਂ ਥੰਮ ਨਹੀਂ ਕੱਢੇ ਇਦਾਂ ਵਾ ਤੇ ਇਦਾਂ ਵਾ।
ਹਾਂਜੀ ਹਾਂਜੀ।
ਵੇਖੋ ਚਾਰੇ ਪਾਸੇ ਦੀ ਜਰੀਕ ਥਣ ਤੁਹਾਨੂੰ ਵਿਖਾ ਲਓ, ਐ ਜਿੱਦਾਂ ਥੰਮ ਲੱਗੇ ਹੁੰਦੇ ਇਦਾਂ ਵਾ ਸਾਰੇ ਪਾਸਿਓਂ।
ਆਹ ਆਹ
ਆ ਬੱਚਾ ਗਾੜੀ ਬੰਨਣਾ ਮਈਆਂ ਪਸੰਦ ਪਈਆਂ।
ਆਹ ਚੰਗੀ
ਹੈ। ਮੈਂ ਕੋ ਮਤਲਬ ਕਿ ਝੱਗ ਵਾਲਾ ਜਿਹੜਾ ਦੁੱਧ ਤੇਰਾਂ ਚੌਦਾਂ ਹੀ ਦੱਸੀ ਜਾਈਏ, ਬਾਰਾਂ ਲੀਟਰ ਦੁੱਧ ਵਾ, ਪਿਓਰ ਦੋਂਦੀ, ਮੂੰਹ ਪੁੱਟ ਕੇ ਕੋਈ ਵੇਖ ਕੇ ਫਿਰ ਖੜੇ ਆ ਵੀ ਪਿਓਰ ਦੋਂਦੀ।
ਪਿਓਰ ਦੋਨੇ। ਠੀਕ ਹੈ।
ਝੋਟੀ ਦਾ ਮੁੱਲ ਕੋਈ ਡੇਢ ਨਹੀਂ, ਕੋਈ ਇੱਕ ਚਾਲੀ ਨਹੀਂ, ਕੋਈ ਇੱਕ ਪੈਂਤੀ ਨਹੀਂ, ਇੱਕ ਤੀਹ ਦੀ ਦੇਣੀ ਆ।
ਇੱਕ ਤੀਹ ਦੀ।
ਇੱਕ ਵਾਰੀ ਚੰਗੀ ਤਰ੍ਹਾਂ ਇੱਕ ਮੇਰੀ ਇੱਕ ਤੁਹਾਡੇ ਗਾੜੀ ਰਿਕਵੈਸਟ ਜੇ ਭੈਣ ਭਰਾਵਾਂ ਗਾੜੀ ਜਿਹੜੇ ਵੀਡੀਓ ਸਾਡੀ ਵੇਂਦੇ ਆ, ਝੋਟੀ ਨੂੰ ਇੱਥੇ ਆ ਕੇ ਵੇਖਿਓ।
ਚੰਗੀ। ਠੀਕ।
ਵੀਡੀਓ ਦੇ ਵਿੱਚ ਉੱਨੀ ਲੱਗੂਗੀ ਤੇ ਇੱਥੇ ਆਇਆ ਇੱਕੀ ਲੱਗੂ, ਜਿੱਦਾਂ ਅਸੀਂ ਬੂਰੀ ਝੋਟੀ ਦੱਸਿਆ ਹੈ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਆ ਥਣ ਵਿਖਾ ਲਓ।
ਹਾਂ, ਤੇ ਥਾਣੇ ਕਰੀ ਫੇਰ ਵਿਖਾ ਦਿਓ, ਕਰੀ ਇੱਧਰ ਦੀ ਆ ਕੇ, ਇੱਧਰ ਦੀ ਆ ਕੇ ਵਿਖਾ ਲਓ ਥਾਣ।
ਪਰ ਇਹ ਵੀ ਬਹੁਤ ਕੁਆਲਿਟੀ ਚੰਗੀ ਤੁਸੀਂ ਵੀ ਰੇਟ ਜਾਇਜ਼ ਪਾਇਆ ਤਾਂ।
ਸਿੰਗ ਬੜਾ ਚੰਗਾ, ਸਰੀਰ ਪੱਖੋਂ ਚੰਗਾ। ਝੋਟੀ ਇੱਕ ਸੱਠ ਦੀ, ਇੱਕ ਸੱਤਰ ਦੀ, ਡੇਢ ਦੀ ਵੇਚਣ ਦਾ ਹੱਕ ਰੱਖੀਦਾ ਵਾ, ਪਰ ਮੁੱਲ ਨਹੀਂ ਆਪਾਂ ਕਰਨਾ।
ਹਾਂਜੀ ਹਾਂਜੀ
ਆਪਾਂ ਨੂੰ ਜਾਇਜ਼ ਮਿਲੀ ਤੇ ਜਾਇਜ਼ ਦੇਣੀ, ਛੋਟਾ ਮੁਨਾਫਾ। ਇਹ ਨਹੀਂ ਵੀ ਐਡੀ ਦੂਰ ਜਾਈਦਾ ਵਾ, ਹਾਏ ਰੱਬਾ ਅਸੀਂ ਲੋਕਾਂ ਨੂੰ ਕਹਿ ਦਈਏ ਅਸੀਂ ਦੋ ਹਜ਼ਾਰ ਨਾਲ ਹਜ਼ਾਰ ਨਾਲ ਵੇਚਣੇ ਆ। ਚਾਰ ਤੋਂ ਪੰਜ ਹਜ਼ਾਰ ਮੈਂ ਦੇ ਵਿੱਚੋਂ ਐਡੀ ਦੂਰ ਜਾਣਾ, ਬਾਜੇ ਚਾਰ ਬਾਜੇ ਪੰਜ ਬਾਜੇ ਬੜਾ ਵਾ। ਪਰ ਗੱਲ ਇਸ ਤਰ੍ਹਾਂ ਵਾ ਵੀ ਐਡੀ ਦੂਰ ਜਾਣਾ, ਰਾਜਸਥਾਨ ਜਾਂ ਹਰਿਆਣੇ ਜਾਣਾ ਤੇ ਦੋ ਹਜ਼ਾਰ ਨਾਲ ਕੋਈ ਨਹੀਂ ਜੇ ਦਿੰਦਾ, ਵੱਧ ਨੂੰ ਤਾਂ ਨੂੰ ਜਾਂਦੇ ਜੇ।
ਹਾਂਜੀ ਹਾਂਜੀ।
ਇਹੋ ਮੈਂ ਜੇ ਗੱਲ ਇਸ ਤਰ੍ਹਾਂ ਵਾ ਵੀ ਹੋਰ ਕਿਸੇ ਕੋਲ ਨਹੀਂ ਤੇ ਡੇਢ ਦੀ ਮਿਲਣੀ।
ਡੇਢ ਦੀ, ਸਹੀ ਗੱਲ ਜੀ, ਸੱਚੀ ਗੱਲ।
ਆਪਾਂ ਸੱਚਾਈ ਨਾਲ ਕੋਈ ਤਿੰਨ ਨਾ ਵੇਚ ਦੇਣੀ ਆ ਤੇ ਕੋਈ ਚਾਰ ਨਾ ਤੇ ਕੋਈ ਪੰਜ ਨਾ, ਸਿੱਧੀ ਗੱਲ ਜੀ।
ਵੇਖੋ ਕੁਆਲਿਟੀ ਚੈੱਕ ਕਰੋ ਤੁਸੀਂ ਹੁਣ, ਸਿੱਧੀ ਗਾਡਰ ਵਰਗੀ ਨਾ ਕੋਈ।
ਝੋਟੀ ਜ਼ਿਆਦੀ ਚੰਗੀ ਜੇ, ਸਿੱਧੀ ਗਾਡਰ ਵਰਗੀ।
ਹਾਂਜੀ।
ਆ ਜੇ ਚਾਰ ਦੰਦ, ਇਹਦੇ ਕੋਲ ਦੁੱਧ ਤੇਰਾਂ ਤੋਂ ਚੌਦਾਂ ਲੀਟਰ ਜੇ।
ਚਾਰ ਦੰਦ, ਤੇਰਾਂ ਤੋਂ ਚੌਦਾਂ ਲੀਟਰ,
ਤੇ ਇੱਕ ਗੱਲ ਹੋਰ ਵੀ ਜੇ, ਇਹਦੇ ਮਗਰ ਗੱਲ ਇਦਾਂ ਐਮ ਉਨੱਤੀ ਦੀ ਕੱਟੀ ਜੇ।
ਐਮ ਉਨੱਤੀ ਦੀ ਕੱਟੀ।
ਹਾਂ, ਐਮ ਉਨੱਤੀ ਦੀ ਕੱਟੀ। ਆਹ ਵੇਖੋ ਥਣ ਇਹਦੇ ਹੁਣੇ ਹੀ ਮੈਂ ਵਾਂਗੂ ਗੱਲ ਇਦਾਂ ਵਾ ਵੀ ਕਿੰਨੀ ਝੋਲੀ ਤੇ ਥਣ ਜ਼ਿਆਦੇ ਕੱਟੀ ਦੇ ਚੰਗੇ।
ਹਾਂ ਹਾਂ।
ਤੇ ਇੱਧਰ ਵੇਖੋ, ਇਹ ਪੰਦਰਾਂ ਦਿਨਾਂ ਦੀ ਮੈਂ ਸੂਈ ਆ, ਮੈਲਾ ਮੂਲਾ ਸੁੱਟਤਾ ਮੈਂ ਨੇ। ਤੇ ਕੱਟੀ ਐਮ ਉਨੱਤੀ ਦੀ, ਉਹ ਬੰਦੇ ਕਹਿੰਦੇ ਸਾਨੂੰ ਨਹੀਂ ਜੇ ਪਤਾ, ਪੂਰਾ ਅੱਧਾ ਦੁੱਧ ਛੱਡਦੇ ਸੀ ਉਹ ਬੰਦੇ।
ਠੀਕ ਹੈ। ਆ
ਇਹ ਬਾਗੜੀਆਂ ਕੋ ਲਈ ਆ ਉਧਰੋਂ, ਜਿਹੜੇ ਮਾੜੇ ਮਹੱਤਰ ਬੰਦੇ ਉਹਨਾਂ ਨੂੰ ਬਾਗੜੀ ਆਖਦੇ, ਉਹਨਾਂ ਕੋਲ ਲਈ ਆ।
ਠੀਕ ਹੈ। ਠੀਕ ਹੈ।
ਅੱਧਾ ਦੁੱਧ ਬੱਚੇ ਨੂੰ ਛੱਡਦੀ, ਇੱਕ ਥਣ ਅਗਲਾ ਤੇ ਇੱਕ ਮਗਰਲਾ। ਤੇ ਜੈਦੀ ਕੁਆਲਿਟੀ ਦੇ ਚਵਾ ਬੜਾ ਚੰਗਾ। ਮੈਂ ਰੱਸਾ ਪਿਆ ਸੀ ਮੈਂ ਇਹਦੀ ਗੱਲ 'ਚ, ਉਹ ਸਿੱਧੀ ਲੈ ਇਹਨੂੰ ਮੁੜ ਕੇ ਇਹਨੂੰ ਹੁਣ ਕਮਾਈ ਥਾਂ ਥਾਂ। ਵੇਖੋ ਲੇਵਾ, ਇਹਦੇ ਕੋਲ ਦੁੱਧ ਤੇਰਾਂ ਤੋਂ ਚੌਦਾਂ ਲੀਟਰ ਹੋਊਗਾ ਕੋਲ।
ਤੇਰਾਂ ਤੋਂ ਚੌਦਾਂ ਲੀਟਰ, ਸਹੀ ਗੱਲ,
ਹਾਂ, ਬਹੁਤੀ ਜ਼ਿਆਦੀ ਚਵਾਈ ਚੰਗੀ ਆ, ਵੀ ਜ਼ਿਆਦੀ ਚਵਾਈ ਚੰਗੀ। ਕਰੀ ਸਿੰਘ ਥਾਂ ਚੱਲਿਆ, ਸਿੰਘ ਸੰਗ ਦੀ ਕੁਆਲਿਟੀ, ਕੋਈ ਸਿੰਘਾਂ ਨੂੰ ਛੇੜਖਾਨੀ ਨਹੀਂ ਕੀਤੀ।
ਸਹੀ ਗੱਲ। ਆਹ ਵੇਖੋ ਨਾੜਾਂ ਚੈੱਕ ਕਰੋ ਤੁਸੀਂ।
ਕਿੰਗਰੇ ਵਾਲੇ ਸਿੰਘ ਜੇ, ਨਾੜਾਂ ਚੱਡੇ ਦੇ ਜੇ।
ਆਹ ਵੇਖੋ ਨਾੜਾਂ,
ਆਹ ਸਿੰਘ ਵਿਖਾ ਲਓ ਜਿਹੜੀ
ਹਾਂ ਲਿਆਉਣ
ਆ ਬਹੁਤ ਸਿੰਗ ਬੜਾ ਸੋਹਣਾ।
ਸਿੰਘ ਕਿੰਗਰੇ ਵਾਲੇ, ਕੁਆਲਿਟੀ ਵਾਲੀ ਮੈਂ ਵਾ।
ਨਾੜਾਂ ਇੱਧਰ ਵੀ ਦੋਵੇਂ ਪਾਸੇ ਨਾੜਾਂ ਹੀ ਆ।
ਹਾਂ, ਜਿਆਦੀ ਮੈਂ ਅਸਲ ਤੇ ਜਿਆਦੀ ਚੰਗੀ ਆ, ਵੀ ਜਿਆਦੀ ਅਸਲ ਤੇ ਜਿਆਦੀ ਚੰਗੀ ਆ। ਦੁੱਧ ਵਾਲੀ ਆ ਮੈਂ ਵੀ ਦੁੱਧ ਵਾਲੀ ਮੈਂ ਐ ਥਣ ਜਿੱਦਾਂ ਪੀੜੀਆਂ ਦੇ ਦੇ ਪਾਵੇ ਹੁੰਦੇ। ਐਰਕਾਂ ਮਈਆਂ ਜਿਆਦੀਆਂ ਕੁਆਲਿਟੀ ਵਾਲੀਆਂ ਤੇ ਜਿਆਦੀਆਂ ਚੰਗੀਆਂ ਕਰਕੇ ਆਂਦੀਆਂ, ਵੀ ਜਿਆਦੀਆਂ ਚੰਗੀਆਂ ਕੁਆਲਿਟੀ ਵਾਲੀਆਂ ਮਈਆਂ।
ਇਹ ਆ ਚੈੱਕ ਕਰੋ ਤੁਸੀਂ।
ਚੋਣ ਫਿਰ ਉਂਗਲ ਉਂਗਲ ਜਿੱਡਾ ਮੋਟਾ, ਦੁੱਜਣਾ ਤਿੱਜਣਾ ਵਾਲਾ ਜਵਾਬ ਹਾਂ।
ਠੀਕ ਹੈ।
ਤੇ ਬਾਰ ਸਾਹਿਬ ਝੋਟੀ ਦੇ ਆ ਡੇਢ ਲੱਖ ਦੀ, ਇਹ ਜਿਹੜੀ ਆ, ਪਰ ਮੁੱਲ ਨਹੀਂ ਕਰਨਾ ਕੋਈ, ਡੇਢ ਨਹੀਂ ਕਰਨਾ ਕੋਈ, ਪੰਤਾਲੀ ਨਹੀਂ ਕਰਨਾ ਕੋਈ, ਚਾਲੀ ਨਹੀਂ ਕਰਨਾ, ਪੈਂਤੀ ਦੀ ਕੱਟੀ ਦੇਣੀ ਆ।
ਪੈਂਤੀ ਦੀ।
ਇਹਦੇ ਚੋਂ ਥੋੜਾ ਹੀ ਕੁਝ ਬਚਣਾ ਵਾ ਆਪਾਂ ਨੂੰ, ਪੈਸੇ ਆਪਾਂ ਵੀ ਚੰਗੇ ਲਾ ਕੇ ਆਂਦੇ ਆ, ਖਰਚਾ ਬੜਾ ਪੈਂਦਾ ਵਾ।
ਠੀਕ।
ਝੋਟੀ ਚੰਗੀ ਆ, ਝੋਟੀ ਇਹ ਮੰਦਿਆਂ ਵਾਲਾ ਹਿਸਾਬ ਜੇ, ਜਿਹੜਾ ਪਹਿਲੋਂ ਤੇਜ਼ੀ ਵਾਲਾ ਹੁੰਦਾ ਤੇ ਕੱਟੀ ਇੱਕ ਸੱਠ ਦੀ।
ਹਾਂਜੀ ਹਾਂਜੀ ਹਾਂਜੀ। ਸੱਠ ਦੀ ਹੈਗੀ ਹੈਗੀ।
ਅੱਜ ਮੰਦਿਆਂ ਵਾਲਾ ਬਾਜ਼ਾਰ ਠਾਂ ਨੂੰ ਚਲੋ ਡਿੱਗਦਾ ਹੁੰਦਾ ਵਾ, ਤੇ ਅੱਜ ਬਾਜ਼ਾਰ ਡਿੱਗੇ ਵਾਲਾ ਹਿਸਾਬ ਜੇ। ਸਿੱਧੀ ਗੱਲ ਮੈਂ ਭੈਣ ਭਰਾਵਾਂ ਨੂੰ ਆਖਦਾ, ਇਹ ਨਾ ਆਖਿਓ ਮੁੱਲ ਜ਼ਿਆਦਾ।
ਹਾਂਜੀ ਹਾਂਜੀ।
ਇਹ ਕੱਟੀ ਇੱਕ ਸੱਠ ਇੱਕ ਸੱਤਰ ਦੀ ਦੋ ਲੱਖ ਨੂੰ ਵਿਕੀਆਂ ਜਿਹਦੇ ਨਾਲ ਦੀ, ਇੱਕ ਪੈਂਤੀ ਦੀ ਕੱਟੀ ਦੇਣੀ।
ਹਾਂਜੀ। ਠੀਕ।
ਇਹ ਝੋਟੀ ਆ ਜਿਹੜੀ ਇੱਕ ਦੀ ਸਿੰਗ ਵਿਖਾ ਲਓ। ਆ ਅਸਲ ਦੇ ਵਿੱਚ ਵੇਖੋ ਕਿਸ ਤਰ੍ਹਾਂ ਦਾ ਰਾਜਸਥਾਨ ਵਾਲੀ ਮਹਿ ਵਾਲਾ ਸਿੰਗ ਵਾ।
ਆ ਰਾਜਸਥਾਨ ਆ, ਇਹ ਪਿਓਰ ਰਾਜਸਥਾਨ ਜੀ।
ਆ ਥਣ ਵਿਖਾ ਲਓ, ਅੱਜ ਚੌਥਾ ਦਿਨ ਸੂਈ ਨੂੰ ਆ।
ਇੱਧਰ ਦੇਖੋ, ਚੌਥਾ ਦਿਨ ਸੂਈ ਨੂੰ।
ਥੋੜੀ ਜਿਹੀ ਉਨੀ ਕੀ ਮਾੜੀ ਮੋੜ ਭਾਲ ਹੋ ਸਕਦੀ ਆ। ਸੂਆ ਦੂਜਾ ਜੇ, ਮੈਂ ਕੋਈ ਗਿਆਰਾਂ ਤੋਂ ਬਾਰਾਂ ਵੀ ਬੋਲਾ ਸਕਦਾ ਜੇ, ਪਰ ਗਿਆਰਾਂ ਲੀਟਰਾਂ ਬੋਲੇ ਦੇ ਨਾਲ ਖੜੇ, ਪੰਦਰਾਂ ਕਿਲੋ ਵਾਲੀ ਆ।
ਠੀਕ ਆ। ਠੀਕ ਠੀਕ। ਪਿਓਰ ਰਾਜਸਥਾਨ, ਰਾਜਸਥਾਨ
ਅੱਜ ਚੌਥਾ ਦਿਨ ਸੂਈ ਨੂੰ, ਵੱਡਾ ਕੱਦ ਫੁੱਲ ਵੀ, ਪਿਛਲੇ ਪਾਸੇ ਜਿਹੜੀ ਚੰਗੀ ਤਰ੍ਹਾਂ ਸਿੰਗ ਕੁਆਲਿਟੀ ਵਿਖਾ ਲਓ।
ਚੰਗੀ ਇਹ ਵੀ।
ਇਹ ਵੱਡੀ ਫੁੱਲ ਹੈ ਆ, ਜੱਗੀ ਦੇ ਲਾਗੇ, ਜੱਗੀ ਲਾਗੇ ਨਿਗਾਇਆ ਲੱਗਦਾ, ਤੇ ਜੱਗੀ ਲਾਗੇ ਨਿਗਾਇਆ ਲੱਗਦਾ।
ਹਾਂਜੀ ਹਾਂਜੀ।
ਆ ਸਿੰਗ ਵਿਖਾ ਲਓ ਤਰੀਕੇ ਕਰੀ ਘੁਮਾ ਕੇ ਵਿਖਾ ਲਓ ਜੱਗੀ। ਦੇਖੋ
ਜਾਨ
ਜੈਦੀ ਮੈਂ ਚੰਗੀ, ਚੋਣ ਫਿਰ ਬਹੁਤ ਚੰਗੀ, ਚੋਣ ਬਹੁਤ ਚੰਗੀ। ਇਹਦੇ ਕੋਲ ਗਿਆਰਾਂ ਕੁ ਲੀਟਰ ਬੋਲਾ ਹੋਊਗਾ, ਪੰਦਰਾਂ ਕਿਲੋ ਵਾਲੀ ਆ। ਗਿਆਰਾਂ ਲੀਟਰ ਬੋਲਾ। ਪਰਲੇ ਪਾਸੇ ਥਣਾਂ ਦੀ ਵਿੱਥ ਵਾਥ ਵਿਖਾ ਲਓ ਇੱਧਰ।
ਗਾਂ ਇੱਕ। ਠੀਕ।
ਆਹ ਵੇਖੋ ਕਿੰਨੀ ਵਿੱਥ, ਕਿੰਨੀ ਵਿੱਥ ਆਵੇ।
ਹਾਂ, ਵੇਖ ਹੈਗੀ
ਤੇ ਚਵਾਈ ਮੁੱਠੀ ਵਾਲਾ ਥਣ ਵਾ ਤੇ ਸੂਆ ਦੂਜਾ ਵਾ, ਚੋਣ ਜਿਆਦੀ ਚੰਗੀ।
ਬਲੈਕ
ਬਾਕੀ ਇੱਕ ਗੱਲ ਹੋਰ ਜੇ ਵੀ ਸਾਡੀਆਂ ਮਈਆਂ ਇੱਕ, ਦੋ ਤੇ ਤਿੰਨ, ਇਹਨਾਂ ਦੀ ਗਾੜ ਹੀ ਦੋ ਦੋ ਕਿਲੋ ਤੋਂ ਇਸ ਵੇਲੇ ਤਾਂ ਉਹ ਮਾਰਦੇ ਧਾਰਾਂ, ਧਾਰ ਦੇ ਦੇ ਧਾਰ ਮੈਂ ਧਾਰ ਦੇ ਧਾਰ ਦੇ ਤੇ ਬੱਚੇ ਦੇ ਪਾ ਦੇ।
ਆ।
ਇੱਧਰ ਵੇਖੋ ਜੈ ਦੀਆਂ ਸੀਲ ਕਰੋ, ਮਗਰਲੇ ਪਾਸੇ ਨੂੰ ਚੱਲ ਧਾਰ ਦੇ ਧਾਰ ਦੇ। ਮੈਂ ਕਿਹਾ ਉਂਗਲ ਉਂਗਲ ਜਿਹੀ ਮੋਟੀ ਧਾਰ ਹੋਊਗੀ ਕੋਈ, ਉਂਗਲ ਉਂਗਲ ਜਿਹੀ ਮੋਟੀ, ਬਹੁਤੀ ਚੋਣ ਚਾਣ ਚੰਗੀ ਆ।
ਠੀਕ।
ਬਾਰ ਸਾਹਿਬ ਮੈਂ ਤੇ ਆ ਇਹ ਵੀ ਇੱਕ ਪੈਂਤੀ ਚਾਲੀ ਦੀ, ਮੁੱਲ ਨਹੀਂ ਕਰਨਾ, ਨਾ ਇੱਕ ਚਾਲੀ ਕਰਨਾ, ਨਾ ਇੱਕ ਪੈਂਤੀ, ਨਾ ਇੱਕ ਤੀਹ, ਨਾ ਇੱਕ ਪੱਚੀ, ਇੱਕ ਬਾਈ ਦੀ ਦੇਣੀ ਹੈ।
ਹਾਂਜੀ। ਇੱਕ ਬਾਈ ਦੀ।
ਹਾਂ ਜਾਂ ਨਾ, ਇੱਕ ਬਾਈ ਦੀ ਦੇਣੀ ਆ ਬਸ, ਕਿਉਂਕਿ ਮੁੱਲ ਨਹੀਂ ਇਹ ਇਹੋ ਜਿਹੀ ਮੈਂ ਦਾ ਮੁੱਲ ਗੱਲ ਦਾ ਅੱਗੇ ਇਹੋ ਜਿਹੀਆਂ ਇੱਕ ਚਾਲੀ ਇੱਕ ਪੰਤਾਲੀ ਦੀਆਂ ਵੇਚੀ, ਡੇਢ ਦੀਆਂ ਵੀ ਮਈਆਂ ਵੇਚੀਆਂ।
ਠੀਕ ਹੈ। ਠੀਕ। ਇੱਕ ਚਾਲੀ ਦੀ ਹੈਗੀ, ਕਿਉਂਕਿ ਰਾਜਸਥਾਨ ਹੈਗੀ ਇਹੋ ਜੀ ਮਸਾਂ ਹੀ ਪਹਿਲੀ ਵਾਰ ਮਿਲਦੀ ਉਹਦਾ।
ਆਹ ਬੂਰੀ ਜੇ ਆ ਇਹਦੀ ਕੱਟੀ ਆ, ਇਹਦੇ ਕੋਲ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ, ਭਾਵੇਂ ਤਿੰਨ ਟਾਈਮ ਚਵਾ ਖੜੇ ਹੋ।
ਠੀਕ। ਠੀਕ ਹੈ ਜੀ।
ਚੱਡਾ ਨਿੱਗਰ ਜੇ, ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਹੈਗਾ ਜੇ, ਮਗਰ ਕੱਟੀ ਜੇ, ਚੱਡਿਓ ਨਿੱਗਰ ਜੇ, ਐਂਡ the piece ਜੇ।
ਐਂਡਲਾ ਪੀਸ
ਦੁੱਧ ਹੈਗਾ ਮੈਂ ਕੋਈ ਗਿਆਰਾਂ ਤੋਂ ਬਾਰਾਂ ਲੀਟਰ ਹੀ ਹੋ ਸਕਦਾ।
ਆ ਕੱਟੀ ਮਗਰ
ਚੱਡਿਓ ਨਿੱਗਰ ਵਾਹ ਕੱਟੀ ਮਗਰ, ਕੱਟੀ ਦੇ ਵੀ ਮੱਥੇ 'ਚ ਬੱਲ ਵਾ ਤੇ ਮੈਂ ਦੇ ਵੀ ਚੱਡਿਓ ਥੋੜੀ ਜਿਹੀ ਨਿੱਗਰ ਤੇ ਚੋਣ ਇੱਕ ਨੰਬਰ ਦੀ ਹੋਊ।
ਲੈ।
ਹਾਂਜੀ।
ਇਹਦਾ ਨਾ ਕੋਈ ਇੱਕ ਵੀਹ ਮੁੱਲ, ਨਾ ਇੱਕ ਪੱਚੀ, ਨਾ ਇੱਕ ਪੰਦਰਾਂ, ਨਾ ਇੱਕ ਦਸ, ਨਾ ਇੱਕ ਪੰਜ, ਪਚਾਨਵੇਂ ਮੁੱਲ ਤੇ ਨੱਬੇ ਦੀ ਦੇਣੀ ਜੇ।
ਨੱਬੇ ਦੀ ਦੇਣੀ, ਐਂਡ ਲਾ ਪੀਸ।
ਹਾਂ, ਸੱਤਰ ਦੀ ਕੋਈ ਤੋਕੜ ਵੀ ਮੈਨੂੰ ਦੇ ਦੇ, ਜਦੋਂ ਬੱਚਾ ਬਚਾ ਦੇ ਸੱਤਰ ਦੀ ਤੋਕੜ ਵੀ ਲੈ ਲੂੰਗਾ।
ਠੀਕ ਹੈ ਜੀ।
ਨੱਬੇ ਦੀ ਦੇਣੀ ਜੇ, ਭਜਾ ਕੇ ਕੋਈ ਲੈ ਜੇ, ਦੂਜੀ ਵਾਰੀ ਇਹ ਨਾ ਕਵੇ ਵੀ ਭਾਜੀ ਪੰਜ ਸੌ ਛੱਡ ਦੋ ਤੇ ਹਜ਼ਾਰ ਛੱਡ ਦੋ।
ਠੀਕ ਹੈ।
ਸਿੱਧੀ ਗੱਲ, ਮੈਂ ਉਧਰ ਦੀ ਆ, ਮੁੱਲ ਦੇਸੀਆਂ ਵਾਲਾ ਜੀ।
ਠੀਕ ਹੈ।
ਤੇ ਗਿਆਰਾਂ ਲੀਟਰ ਤੋਂ ਜੇ ਘੱਟ ਦੁੱਧ ਕਿਲੋ ਨਿਕਲੂਗਾ, ਜਿਹੜੀ ਮਈਆਂ ਆਪਾਂ ਦੱਸਿਆ ਦੁੱਧ, ਜੇ ਗਿਆਰਾਂ ਲੀਟਰਾਂ ਤੋਂ ਘੱਟ ਦੁੱਧ ਨਿਕਲੂ ਤੇ ਪੰਜ ਹਜ਼ਾਰ ਹੋਰ ਛੋਟ ਹੋ ਜੂ।
ਠੀਕ ਹੈ, ਇਹ ਤੇ ਗੱਲ ਸਹੀ ਹੈ। ਹਾਂਜੀ ਹਾਂਜੀ। ਠੀਕ ਠੀਕ।
ਨੱਬੇ ਦੀ ਦੇ ਦਾਂਗੇ, ਭਜਾ ਕੇ ਕੋਈ ਲੈ ਜੇ। ਚਲੋ, ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।